7 ਲੱਖ ਇੱਕ ਜਫਾ, 7 ਲੱਖ ਰੁੜਕਾ ਨੱਚ ਪਿਆ 7 ਲੱਖ।
ਓ ਜਿੱਤ ਗਿਆ।
ਲੁੱਦਰ ਦੀ ਰੇਡ, ਲੁੱਦਰ ਇਹ ਥੋਪੀ ਵਾਲੇ ਨੇ ਐਂਡ ਕਰਾਤਾ, ਗੁਰੂ ਨੇ ਸਿਰਾ ਲਾਤਾ, ਗੁਰੂ ਥੋਪੀਏ ਨੇ। ਨੀ ਭਾਦੜੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਲਾ ਕੇ ਜਫਾ ਬੱਲੇ ਬੱਲੇ ਕਰਵਾਵੇਗਾ। ਗੱਲ ਸਮੇਂ ਦੀ, ਧੁੰਮਾਂ ਪੈ ਗਈਆਂ ਜਹਾਨ ਵਿੱਚ ਸਾਰੇ, ਰੁੜਕੇ 'ਚ ਮੇਲਾ ਚੱਲਦਾ, ਜਿਹੜੇ ਆਏ ਲਈ ਜਾਂਦੇ ਆ ਨਜ਼ਾਰੇ, ਰੁੜਕੇ 'ਚ ਮੇਲਾ ਚੱਲਦਾ, ਧੁੰਮਾਂ ਪੈ ਗਈਆਂ ਜਹਾਨ ਵਿੱਚ ਸਾਰੇ। ਜਦੋਂ
ਧੁੰਮਾਂ ਪੈ ਗਈਆਂ ਜਹਾਨ ਵਿੱਚ ਸਾਰੇ। ਓਏ
ਨੰਬਰ ਰੇਡਰ ਦਾ ਹਾਰਲਿਆਂ ਦੇ ਫੈਸਲੇ ਹੈ ਤੇ ਜਾਣੇ ਹੈ। ਆਓ ਸਾਹਮਣੇ ਬੁਰੀ ਹੈ, ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੈ। ਲੈ ਵੀ ਕਾਲੇ ਸੰਘਿਆਂ ਵਾਲਿਆ 7 ਲੱਖ ਇੱਕ ਜਫਾ, 7 ਲੱਖ ਇੱਕ ਜਫਾ, 7 ਲੱਖ ਰੁੜਕਾ ਨੱਚ ਪਿਆ 7 ਲੱਖ ਦਾ ਜਫਾ, 7 ਲੱਖ ਦਾ ਜਫਾ ਕਾਲੇ ਸੰਘਿਆਂ ਵਾਲੇ।
ਓ ਜਿੱਤ ਗਿਆ। ਪਾਸੇ ਕਰ ਗੁਜ਼ਾਰਿਸ਼।
ਪਲੀਜ਼ ਥੋੜੀ ਲਾਈਨ ਕਲੀਅਰ ਕਰਨੀ ਹੈ ਜੀ, ਗੱਲ ਬੱਸ ਤੋਂ ਬਾਹਰ ਹੋਈ। ਐਨ ਲੁੱਦਰ ਦੀ ਰੇਡ, ਲੁੱਦਰ ਇਹ ਥੋਪੀ ਵਾਲੇ ਨੇ ਐਂਡ ਕਰਾਤਾ, ਗੁਰੂ ਨੇ ਸਿਰਾ ਲਾਤਾ, ਗੁਰੂ ਥੋਪੀਏ ਨੇ ਸਿਰਾ ਲਾਤਾ। ਮੈਨੂੰ ਇੱਕ ਦੋ ਕਬੱਡੀਆਂ। ਦੀਪ ਮਠੱਡੇ ਦਾ ਸਪੈਸ਼ਲ ਧੰਨਵਾਦ, ਦੀਪ ਮਠੱਡੇ ਦਾ, ਚਾਲ ਸਾਹਿਬ ਦਾ ਵੀ ਲੋ 7 ਲੱਖ ਰੁਪਇਆ ਜਿਹੜਾ sunny ਨੂੰ ਦਿੱਤਾ ਜਾ ਰਿਹਾ।
ਰੂਪਵਾਲ ਤੋਂ ਅੰਸ਼ ਬੱਚਾ ਇੱਥੇ ਅਕੈਡਮੀ 'ਚ ਖੇਡਣ ਆਉਂਦਾ ਸਾਡੇ, ਉਹ ਲੱਭ।
ਬਰਾੜ ਸੋਨੀ ਭਾਦੜੇ ਨੇ 14 ਪਾ ਕੇ 12 ਨੰਬਰ ਲਏ ਆ। ਰੁੜਕੇ ਦੇ ਮੇਲੇ ਤੋਂ ਸੋਨੀ ਭਾਦੜਾ ਹਾਰਲੇ ਮੋਟਰਸਾਈਕਲ ਜਿੱਤ ਗਿਆ, ਪਰ ਗੁਰੂ ਥੋਪੀਏ ਨੇ 13 ਟੱਚ ਲੈ ਕੇ 7 ਜੱਫੇ ਲਾਏ ਆ। ਗੁਰੂ ਥੋਪੀਆ ਡਿਜ਼ਰਵ ਕਰਦਾ ਸੀਗਾ ਮੁੰਡਾ ਐਨ ਮੇਰੇ ਵੀਰੋ, ਬਾਬੇ ਨੇ ਮਿਹਰ ਕੀਤੀ ਹੈ। ਅੱਜ ਗੁਰੂ ਥੋਪੀਆ ਜਿਹੜਾ ਉਹ ਬੈਸਟ ਬਣਿਆ। ਸੋਨੀ ਭਾਦੜਾ ਹਾਰਲੇ ਦਾ ਜੇਤੂ ਤੇ ਗੁਰੂ ਥੋਪੀਆ ਹਾਰਲੇ ਦੇ ਜੇਤੂ, ਫਸਟ ਨਕੋਦਰ, ਸੈਕੰਡ ਸ਼ਾਹਕੋਟ ਦਾ ਧੰਨਵਾਦ ਸਾਊਂਡ ਵਾਲਾ।